ਸਰ, ਆਪਣਾ ਨਾਮ?
ਕੇਵਲ ਕੁਮਾਰ ਜੀ।
ਸਰ, ਅੱਜ ਤੁਹਾਡੀ ਯੋਗਾ ਡੇ ਹੈ, ਇਸ ਅੰਤਰਰਾਸ਼ਟਰੀ ਯੋਗਾ ਡੇ।
ਹਾਂਜੀ।
ਤੁਸੀਂ ਇੱਥੇ ਸੈਲੀਬ੍ਰੇਟ ਕਰ ਰਹੇ ਹੋ, ਕਿਸ ਤਰ੍ਹਾਂ ਮਨਾ ਰਹੇ ਹੋ ਸਰ ਇਹਨੂੰ?
ਇਹਨੂੰ ਅਸੀਂ ਜਿਹੜਾ ਨਾ ਤਕਰੀਬਨ ਰੂਟੀਨ ਵਾਈਜ਼ ਵਿਵੇਕਾਨੰਦ ਪਾਰਕ ਡੇਲੀ ਯੋਗ ਦੀ ਕਲਾਸ ਲੱਗਦੀ ਹੈ ਸਵੇਰੇ ਸਵਾ ਪੰਜ ਤੋਂ ਲੈ ਕੇ ਛੇ ਪੰਜਾਹ ਤੱਕ। ਗਰਮੀਆਂ ਗਰਮੀਆਂ ਵਿੱਚ ਪਾਰਕ ਦੇ ਵਿੱਚ ਅਤੇ ਸਰਦੀਆਂ ਦੇ ਵਿੱਚ ਜੈਂਟਸ ਕਲੱਬ ਦੇ ਵਿੱਚ ਲੱਗਦੀ ਹੈ। ਅਤੇ ਯੋਗਾ ਡੇ ਨੂੰ ਬੜਾ ਧੂਮਧਾਮ ਨਾਲ ਮਨਾਇਆ ਜਾਂਦਾ, ਸਭ ਨੂੰ ਬੁਲਾਇਆ ਜਾਂਦਾ ਹੈਗਾ।
ਇਹ ਤੁਸੀਂ ਰੂਟੀਨ ਵਿੱਚ ਯੋਗਾ ਕਰਾਉਂਦੇ ਹੋ ਜਾਂ ਸਿਰਫ ਅੱਜ ਸਪੈਸ਼ਲ ਕਰਿਆ?
ਨਹੀਂ ਨਹੀਂ ਰੂਟੀਨ ਵਿੱਚ ਡੇਲੀ।
ਸਰ, ਕਿੰਨੇ ਕੁ ਮੈਂਬਰ ਤੁਹਾਡੇ ਨਾਲ ਜੁੜੇ ਹੋਏ ਹੈ?
ਤਕਰੀਬਨ ਐਰੋਬਿਕਸ ਯੋਗ ਪਰਿਵਾਰ ਕੇ ਨਾਮ ਨਾਲ ਸਾਡਾ ਆਪਣਾ ਚੱਲ ਰਿਹਾ ਹੈ ਅਤੇ ਇਹਦੇ ਤਕਰੀਬਨ ਦੋ ਸੌ ਮੈਂਬਰ ਜੁੜੇ ਹੋਏ ਨੇ। ਡੇਲੀ ਕਲਾਸ ਦੀ ਐਵਰੇਜ ਸੱਠ ਸੱਤਰ ਮੈਂਬਰ ਦੀ ਡੇਲੀ ਐਵਰੇਜ ਕਲਾਸ ਦੀ ਹੁੰਦੀ ਹੈ।
ਅੱਜ ਕੁਝ ਖਾਸ ਸੀਗਾ?
ਅੱਜ ਯੋਗਾ ਡੇ ਕਰਕੇ ਤਕਰੀਬਨ ਡੇਢ ਦੋ ਸੌ ਮੈਂਬਰ ਕੇ ਕਰੀਬ ਆਏ ਹੋਏ ਸੀ।
ਸਰ, ਯੋਗ ਨਾਲ ਕਿੰਨਾ ਕੁ ਫਰਕ ਪੈਂਦਾ? ਤੁਸੀਂ ਕਾਫੀ ਲੰਬੇ ਸਮੇਂ ਤੋਂ ਯੋਗ ਕਰਵਾ ਰਹੇ ਹੋ, ਕਿੰਨਾ ਕੁ ਫਰਕ ਪੈਂਦਾ ਕਿੰਨਾ ਕੁ ਫਰਕ ਪੈਂਦਾ ਲੋਕਾਂ ਦੀ ਲਾਈਫ 'ਤੇ?
ਜਿਹੜਾ ਆਪਣਾ ਜੀਵਨ ਦਾ ਰਹਿਣਾ ਸਹਿਣਾ ਸਭ ਬਦਲ ਜਾਂਦਾ, ਦਵਾਈਆਂ ਸਭ ਛੁੱਟ ਜਾਂਦੀਆਂ ਨੇ। ਅੱਜ ਮੇਰੀ ਉਮਰ ਸੱਠ ਸਾਲ ਦੀ ਹੋ ਗਈ, ਮੈਨੂੰ ਇਹ ਮਹਿਸੂਸ ਨਹੀਂ ਹੁੰਦਾ ਕਿ ਸੱਠ ਸਾਲ ਦੀ ਉਮਰ ਹੈ, ਕਿਉਂ ਕਿਉਂਕਿ ਮੇਰੇ ਪੋਤੇ ਵੀ ਨੇ ਨਾ, ਮੈਂ ਉਹਨਾਂ ਤੋਂ ਵੱਧ ਕੇ ਕੰਮ ਕਰਦਾ।
ਐਨਰ ਐਨਰਜੀ ਵੱਧ ਜਾਂਦੀ ਹੈ।
ਆਪਣੇ ਆਪ ਨੂੰ ਐਨਰਜੀ ਪੂਰੀ ਵੱਧਦੀ ਹੈਗੀ ਹੈ। ਕਿਸੇ ਕਿਸਮ ਦੀ ਕੋਈ ਦਵਾਈ ਮੈਡੀਸਨ ਲੈਣ ਦੀ ਲੋੜ ਨਹੀਂ ਪੈਂਦੀ।
ਲੋਕਾਂ ਨੂੰ ਕੀ ਸੰਦੇਸ਼ ਦਿਓਗੇ ਅੱਜ?
ਲੋਕਾਂ ਨੂੰ ਇਹ ਸੰਦ ਸੰਦੇਸ਼ ਦਾਂਗੇ ਵੀ ਆਓ ਯੋਗਾ ਕਰੋ, ਕਰੋ ਯੋਗ ਰਹੋ ਨਿਰੋਗ। ਔਰ ਸਭ ਤੋਂ ਵੱਡੀ ਗੱਲ ਇੱਕ ਹੋਰ ਵੀ ਹੈ ਕਿ ਜਿੱਦਾਂ ਹੁਣ ਸਵੇਰੇ ਉੱਠਣ ਦੀ ਆਪਾਂ ਨੂੰ ਦਿੱਕਤ ਲੱਗਦੀ ਹੈ ਵੀ ਉੱਠਾਂਗੇ ਉੱਠਾਂ, ਇੱਕ ਵਾਰੀ ਮੰਜਾ ਛੱਡੋ, ਆਰਾਮ ਨਾਲ ਉੱਠ ਕੇ ਆਓ ਅਤੇ ਸਾਰਾ ਦਿਨ ਐਕਟਿਵ ਰਹੋਗੇ।
ਸਰ, ਇੱਕ ਗੱਲ ਦੇਖਣ ਨੂੰ ਮਿਲਦੀ ਹੈ ਕਿ ਲੇਡੀਜ਼ ਯੋਗ ਪ੍ਰਤੀ ਜ਼ਿਆਦਾ ਜਾਗਰੂਕ ਹੈ, ਜੈਂਟਸ ਘੱਟ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ। ਨਹੀਂ, ਜੈਂਟਸ ਵੀ ਪਹਿਲੇ ਸਾਡੇ ਕੋਲ ਕਾਫੀ ਘੱਟ ਸੰਖਿਆ ਸੀ, ਹੁਣ ਆਹਿਸਤਾ ਆਹਿਸਤਾ ਵਧਾ ਹੀ ਰਹੇ ਹਾਂ, ਸਭ ਨੂੰ ਕਹਿ ਕਹਿ ਕੇ ਵਧਾ ਰਹੇ ਹਾਂ।
ਮੇਰਾ ਨਾਮ ਸਤਿਆਦੇਵ ਸ਼ਰਮਾ।
ਕਿੰਨੇ ਟਾਈਮ ਤੋਂ ਯੋਗ ਕਰ ਰਹੇ ਹੋ?
ਮੈਂ ਕਮ ਤੋਂ ਕਮ ਵੀਹ ਸਾਲ ਹੋ ਗਏ ਟੋਟਲ।
ਤੇ ਕੀ ਕਹਿਣਾ ਹੈ ਅੱਜ ਇੰਟਰਨੈਸ਼ਨਲ ਯੋਗਾ ਡੇ ਤੇ?
ਇੰਟਰਨੈਸ਼ਨਲ ਯੋਗਾ 'ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਯੋਗ ਨਾਲ ਜੋ ਜੁੜ ਜਾਂਦਾ ਹੈ, ਉਹਦੇ ਤਿੰਨ ਤਰ੍ਹਾਂ ਦੀ ਜਿਹੜੀ ਹੈ ਚੁਸਤੀ ਆ ਜਾਂਦੀ ਹੈ, ਸਰੀਰਕ, ਮਾਨਸਿਕ ਔਰ ਅਧਿਆਤਮਿਕ। ਕਿਉਂਕਿ ਯੋਗ ਜਿਹੜਾ ਹੈ, ਪਹਿਲਾਂ ਸਰੀਰਕ ਤੌਰ 'ਤੇ ਬੰਦੇ ਨੂੰ ਸਵਸਥ ਕਰਦਾ ਹੈ, ਜਿੰਨੇ ਰੋਗ ਨੇ ਉਹ ਖਤਮ ਹੋ ਜਾਂਦੇ ਨੇ ਇਹਦੇ ਨਾਲ। ਦੂਸਰੇ ਮਾਨਸਿਕ, ਇਹ ਜ਼ਰੂਰੀ ਹੈ, ਮਨ ਵੀ ਸਾਡਾ ਬੜਾ ਤਕੜਾ ਹੋਣਾ ਚਾਹੀਦਾ ਹੈ। ਕਿਸੇ ਮਹਾਤਮਾ ਨੇ ਕਿਹਾ ਸੀ ਕਿ ਅਗਰ ਤੁਹਾਡਾ ਮਨ ਹੀ ਤੁਹਾਡੇ ਦੁੱਖਾਂ ਦਾ ਕਾਰਨ ਹੈ, ਅਗਰ ਮਨ ਤੁਹਾਡਾ ਸਬਲ ਹੋਊਗਾ ਔਰ ਮਨ 'ਚ ਤਾਕਤ ਹੋਊਗੀ ਤਾਂ ਕੋਈ ਦੁੱਖ ਤੁਹਾਡੇ ਸਾਹਮਣੇ ਨਹੀਂ ਆਊਗਾ। ਤੀਸਰਾ ਸਭ ਤੋਂ ਅੰਤਿਮ ਹੈ ਕਿ ਯੋਗ ਹੀ ਅਧਿਆਤਮਿਕ ਤਰੀਕੇ ਨਾਲ ਉੱਪਰ ਪਰਮਾਤਮਾ ਨਾਲ ਮਿਲਾਉਂਦਾ ਹੈ। ਆਤਮਾ ਦਾ ਪਰਮਾਤਮਾ ਨਾਲ ਮੋ- ਮੇਲ ਹੀ ਯੋਗ ਕਰਵਾਉਂਦਾ ਹੈ। ਇਹ ਯੋਗ ਦੇ ਨਾਲ ਹੀ ਜੋ ਹੈ ਅਸੀਂ ਹੌਲੀ ਹੌਲੀ ਆਪਣੀ ਜ਼ਿੰਦਗੀ ਨੂੰ, ਮੇਰੇ ਮੇਰਾ ਖਿਆਲ ਹੈ ਵੀ ਅੱਜ ਯੋਗ ਜਿਹੜਾ ਹੈ, ਤੁਸੀਂ ਕਹਿ ਰਹੇ ਸੀ ਵੀ ਮਹਿਲਾ ਵਰਗ 'ਚ ਬੜਾ ਜੋਸ਼ ਹੈ, ਇਹ ਸੱਚੀ ਗੱਲ ਹੈ। ਇਹਨਾਂ ਦੇ ਅੰਦਰ ਬੜਾ ਜੋਸ਼ ਹੈ ਔਰ ਇਹ ਆਪਣੇ ਆਪ ਨੂੰ ਫਿੱਟ ਰੱਖਣਾ ਚਾਹੁੰਦੇ ਨੇ ਜਿਹੜੀ ਵੀ ਉਮਰ 'ਚ ਹੈ। ਔਰ ਇਹ ਦੇਖੋ, ਆਪਾਂ ਤਾਂ ਫਿਰ ਵੀ ਬੈਠ ਜਾਂਦੇ ਹਾਂ, ਇਹ ਘਰ ਜਾ ਕੇ ਵੀ ਪੂਰਾ ਕੰਮ ਕਰਦੀਆਂ ਨੇ। ਇਹਦਾ ਕਾਰਨ ਹੀ ਇਹ ਹੈ ਕਿ ਯੋਗ ਕਰਦੇ ਨੇ। ਯੋਗ ਕਰਨ ਨਾਲ ਹੀ ਇਹਨਾਂ ਦੀ ਤੰਦਰੁਸਤੀ ਬਣੀ ਰਹਿੰਦੀ ਹੈ ਔਰ ਚੁਸਤ ਰਹਿੰਦੇ ਨੇ ਔਰ ਤੁਮਾਰ ਸਾਡਾ ਦਿਮਾਗ ਜਿਹੜਾ ਹੈ ਉਹ ਇੱਧਰ ਉੱਧਰ ਭਟਕਣ ਲਈ ਸਥਿਰ ਹੋ ਜਾਂਦਾ ਹੈ। ਇਹੀ ਯੋਗ ਦਾ ਸਭ ਤੋਂ ਵੱਡਾ ਕਾਰਨ ਹੈ।
Thank you.
Property बेचने और खरीदने के लिए संपर्क करें फेयर डील प्रॉपर्टीज।